NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅਹ ਦੇਖ ਸਕਦੇ ਹੋ ਤੁਸੀਂ ਸੇਵਾਦਾਰ ਕਿਵੇਂ ਟਰਾਲੀਆਂ ਲਿਆ ਰਹੇ ਨੇ ਅਹ ਰੇਤਿਆਂ ਦੀਆਂ ਭਰ ਭਰ ਕੇ। ਤੋ ਇਹ ਰੇਤਿਆਂ ਨੂੰ ਬੰਨ੍ਹ ਕੇ ਜਿਹੜਾ ਇਹ ਥੈਲੇ ਬੰਨ੍ਹ ਕੇ ਜਿਹੜੇ ਉਹਦੇ ਵਿੱਚ ਦਰਿਆ ਵਿੱਚ ਸਿੱਟੀ ਜਾ ਰਹੇ ਨੇ। ਸਾਰੇ ਸੇਵਾਦਾਰਾਂ ਵੱਲੋਂ ਬੜਾ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਇੱਥੇ ਰਲ ਕੇ ਕੰਮ ਕੀਤਾ ਜਾ ਰਿਹਾ ਆ। ਹਾਂ, ਇਹਦੇ ਵਿੱਚ ਸਾਡੇ ਮਿਲਟਰੀ ਵਾਲੇ ਜਵਾਨ ਵੀ ਹਨ, ਅਹ ਪੁਲਿਸ ਵਾਲੇ ਜਵਾਨ ਵੀ ਹਨ, ਸਾਰੇ ਮਤਲਬ ਸਾਰੇ ਇੱਕ ਸਮਾਜ ਸੇਵਾ ਦੇ ਤੌਰ ਦੇ ਉੱਤੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇੱਧਰ ਦੇਖੋ ਮਹਿਲਾ ਸ਼ਕਤੀ, ਸਾਡੀ ਮਹਿਲਾ ਸ਼ਕਤੀ ਦੇ ਵੱਲੋਂ ਬਹੁਤ ਸਾਰਾ ਸਹਿਯੋਗ ਦਿੱਤਾ ਜਾ ਰਿਹਾ ਜੀ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਢੈਂਗੜਪੁਰ ਧੁੱਸੀ ਬੰਨ ਹੈ, ਜਿੱਥੇ ਕਿ ਲੋਕਾਂ ਨੇ ਕਾਫੀ ਕੰਟਰੋਲ ਕਰ ਲਿਆ ਆ ਤੇ ਕੰਟਰੋਲ ਕਰ ਰਹੇ ਨੇ। ਇੱਧਰ ਚਾਹ ਦੇ ਲੰਗਰ ਵੀ ਲਗਾਏ ਗਏ ਨੇ ਲੋਕਾਂ ਦੇ ਵੱਲੋਂ। ਤੋਂ ਵੱਖ-ਵੱਖ ਪਿੰਡਾਂ ਤੋਂ ਜਿਹੜਾ ਇੱਥੇ ਲੰਗਰ ਲਗਾਇਆ ਗਿਆ ਚਾਹ ਦਾ ਪਹੁੰਚਿਆ ਆ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਆ? ਵਧੀਆ ਮਹਾਰਾਜ ਜੀ, ਕਿੱਦਾਂ ਜੀ? ਹੋਰ ਸੋ ਤੁਹਾਨੂੰ ਮੈਂ ਦਿਖਾ ਰਿਹਾ ਕਿ ਪਾਣੀ ਦਾ ਬਹਾਵ ਕਾਫੀ ਤੇਜ਼ ਹੈ। ਸੋ ਡਾਕਟਰਾਂ ਦੀ ਟੀਮ ਵੀ ਜਿਹੜੀ ਇੱਥੇ ਪਹੁੰਚੀ ਹੋਈ ਹੈ, ਡਾਕਟਰਾਂ ਦੀ ਟੀਮ ਪਹੁੰਚੀ ਹੋਈ ਹੈ ਤੇ ਹੈ ਕਿੱਧਰ ਆ ਸਾਡੇ ਆ ਜਿਵੇਂ ਕਿ ਤੁਹਾਨੂੰ ਅਸੀਂ ਦੱਸਿਆ ਕਿ ਡਾਕਟਰਾਂ ਦੀ ਟੀਮ ਵੀ ਆਈ ਆ, ਇਹ ਸਾਰੇ ਡਾਕਟਰ ਸੇਵਾ ਭਾਵਨਾ ਦੇ ਨਾਲ ਆਏ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜਿਹੜਾ।
ਕਿਆ ਕੁਛ ਹੋਣ ਲੱਗਾ?
ਏਡੀਸੀ ਸਾਹਿਬ ਵਰਮਾ ਸਾਹਿਬ ਜੀ, ਉਹਨਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ ਕਿ ਇਸ ਵੇਲੇ ਕੀ ਪੋਜੀਸ਼ਨ। ਹਾਂਜੀ ਸਰ,
ਪੋਜੀਸ਼ਨ ਅੰਡਰ ਕੰਟਰੋਲ ਆ ਜੀ। ਤੁਸੀਂ ਦੇਖਿਆ ਹੀ ਹੈ, ਆਰਮੀ ਆ ਚੁੱਕੀ ਹੈ। ਪਿੰਡ ਦੇ ਜਿਹੜੇ ਨਿ- ਵਾਸੀ ਨੇ ਉਹ ਵੀ ਪੂਰਾ ਸਹਿਯੋਗ ਦੇ ਰਹੇ ਨੇ। ਅਹ ਹੁਣੇ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਹੀ ਕਰਨਲ ਸਾਹਿਬ ਅਹ ਹੁਣੇ ਸਾਰਾ ਜਾਇਜ਼ਾ ਲੈ ਕੇ ਹੁਣੇ ਗਏ ਨੇ। ਡੀ ਸਾਹਿਬ ਵੀ ਹੁਣੇ ਜਸਟ ਕਰਨਲ ਸਾਹਿਬ ਦੇ ਨਾਲ ਅਗਲਾ ਪਿੰਡ ਬੇਲਾ ਤਾਜੋਵਾਲ ਉੱਥੇ ਦੇਖਣ ਗਏ ਨੇ ਤੇ ਪੂਰੀ ਅੰਡਰ ਕੰਟਰੋਲ ਆ, ਕੋਈ ਪੈਨਿਕ ਹੋਣ ਦੀ ਗੱਲ ਨਹੀਂ ਹੈ।
ਮਤਲਬ ਜਿੱਦਾਂ ਕੋਈ ਖਤਰੇ ਵਾਲੀ ਗੱਲ ਕੀ?
ਨਾ ਨਾ ਨਾ, ਕੋਈ ਖਤਰਾ ਨਹੀਂ ਜੀ। ਪੂਰੀ ਸਿਚੁਏਸ਼ਨ ਪੋਜੀਸ਼ਨ ਅੰਡਰ ਕੰਟਰੋਲ ਆ, ਕੋਈ ਪੈਨਿਕ ਹੋਣ ਦੀ ਗੱਲ ਨਹੀਂ। ਤੁਸੀਂ ਦੇਖ ਹੀ ਰਹੇ ਹੋ ਇੰਨੀ ਜਨਤਾ ਪਬਲਿਕਲੀ ਆ ਲੱਗੀ ਏ, ਲੋ- ਲੰਗਰ ਲੱਗੇ ਨੇ। ਆਪ ਦੇਖਿਆ ਤੁਸੀਂ ਵੈਨ ਆ ਡਾਕਟਰੀ ਵੈਨ ਤੇ ਆਈ ਪਈ ਹੈ ਹਸਪੀਟਲ ਦੀ, ਉਹ ਚੈੱਕ ਵੀ ਕਰ ਰਹੀ ਹੈ। ਆ ਡਾਕਟਰ ਸਾਹਿਬ ਬੈਠੇ ਨੇ, ਫ੍ਰੀ ਆਫ ਕਾਸਟ ਲੋਕਾਂ ਨੂੰ ਦਵਾਈਆਂ ਦੇ ਰਹੇ ਨੇ। ਕਿਸੇ ਕਿਸਮ ਦੀ ਕੋਈ ਪੈਨਿਕ ਹੋਣ ਦੀ ਗੱਲ ਨਹੀਂ, ਬਿਲਕੁਲ ਅੰਡਰ ਕੰਟਰੋਲ ਹੈ।
ਸਾਡੇ ਇਸ ਏਡੀਸੀ ਸਾਹਿਬ ਨੇ ਦੱਸਿਆ ਕਿ ਜਿਹੜਾ ਸਥਿਤੀ ਕੰਟਰੋਲ ਹੇਠ ਹੈ, ਕੋਈ ਘਬਰਾਉਣ ਦੀ ਡਰ ਨਹੀਂ, ਪਰ ਜਿਹੜੀਆਂ ਗਲਤ ਅਫਵਾਹਾਂ ਫੈਲਾਉਂਦੇ ਆ ਲੋਕੀ, ਉਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ ਆ। ਅਹ ਤੁਸੀਂ ਦੇਖ ਰਹੇ ਹੋ ਕਿ ਪਾਣੀ ਦਾ ਕਾਫੀ ਬਹਾਵ ਤੇਜ਼ ਹੈ ਤੇ ਪਰ ਸਾਰਿਆਂ ਨੇ ਮਿਲ ਕੇ ਇਸ ਨੂੰ ਜਿਹੜਾ ਕੰਟਰੋਲ ਕਰ ਲਿਆ ਆ। ਤੁਸੀਂ ਦੇਖਿਆ, ਜਿਵੇਂ ਕਿ ਅਸੀਂ ਪਹਿਲਾਂ ਵੀ ਤੁਹਾਨੂੰ ਦਿਖਾ ਚੁੱਕੇ ਹਾਂ ਕਿ ਕਿਵੇਂ ਸੇਵਾ ਦੇ ਤੌਰ ਤੇ ਲੋਕੀ ਸੇਵਾ ਕਰ ਰਹੇ ਨੇ। ਆ ਇਹ ਹੈ ਜੀ ਦਰਿਆ, ਸਤਲੁਜ ਦਰਿਆ, ਜਿਹੜਾ ਤੁਸੀਂ ਦੇਖ ਰਹੇ ਹੋ, ਆ ਜਿੱਥੇ ਕਿ ਲੋਕੀ ਸੇਵਾ ਦੇ ਤੌਰ ਤੇ ਕੰਮ ਕਰ ਰਹੇ ਨੇ, ਸੇਵਾ ਦੇ ਨਾਲ ਦਿਨ ਰਾਤ ਇੱਕ ਰਾਤ ਕਰ ਕਰ ਰਹੇ ਨੇ ਤਾਂ ਕਿ ਇਸ ਜਿਹੜਾ ਇਸ ਮਾੜੀ ਘੜੀ ਦੇ ਉੱਤੇ ਕਾਬੂ ਪਾਇਆ ਜਾ ਸਕੇ। ਆ ਤੁਹਾਨੂੰ ਦਿਖਾ ਦਈਏ ਜੀ, ਆ ਦੇਖੋ ਕਿਵੇਂ ਸੇਵਾ ਕਰ ਰਹੇ ਨੇ, ਲੋਕਾਂ ਦੇ ਵਿੱਚ ਸੇਵਾ ਭਾਵਨਾ ਹੈ, ਇਹਨੂੰ ਕਹਿੰਦੇ ਜੀ ਸੇਵਾ। ਆ ਇੱਥੇ ਕੋਈ ਰਾਜਨੀਤੀ ਨਹੀਂ ਹੈ, ਸਾਰੇ ਲੋਕ ਆਪਣੀ ਆਪਣੀ ਤੌਰ ਤੇ ਜਿਹੜੇ ਜਿਹੜੇ ਜਿੰਨੀ ਜਿੰਨੀ ਸੇਵਾ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਹਾਂ, ਆ ਏਐਮਸੀ ਮਿਲਟਰੀ ਵੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਹਾਂ, ਆ ਲਓ ਜੀ, ਦੇਖੋ, ਤੁਹਾਨੂੰ ਮੈਂ ਜਿਵੇਂ ਕਿ ਪਹਿਲਾਂ ਹੀ ਦੱਸਿਆ ਆ ਕਿ ਲੋਕੀ ਬੜੀ ਸੇਵਾ ਭਾਵਨਾ ਦੇ ਨਾਲ ਲੱਗੇ ਨੇ ਜੀ ਇਸ ਅ ਧੂਸੀ ਬੰਨ੍ਹ ਤੇ ਆ ਰਹੇ ਪਾਣੀ ਨੂੰ ਕੰਟਰੋਲ ਕਰਨੇ ਦੇ ਲਈ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਵਾਸਦੇਵ ਪਰਦੇਸੀ ਦੀ ਇਹ ਰਿਪੋਰਟ ਹੈ।
ਲੋਕਾਂ ਦੇ ਵਿੱਚ ਇੰਨੀ ਸੇਵਾ ਭਾਵਨਾ ਹੈ ਕਿ ਕਈਆਂ ਦੇ ਮਨ ਭਾਵੁਕ ਹੋ ਜਾਂਦੇ ਆ ਵੀ ਪੰਜਾਬੀਆਂ ਦੇ ਵਿੱਚ ਇਹ ਜਿਹੜੀ ਸੇਵਾ ਭਾਵਨਾ, ਗੁਰੂਆਂ ਪੀਰਾਂ ਦੀ ਧਰਤੀ, ਤਾਂ ਹੀ ਇਹਨੂੰ ਕਹਿੰਦੇ ਆ ਕਿ ਗੁਰੂਆਂ ਦੀ ਧਰਤੀ ਹੈ। ਗੁਰੂਆਂ ਦੀ ਧਰਤੀ ਹੋਣ ਕਰਕੇ ਇੱਥੇ ਸੇਵਾ ਭਾਵਨਾ ਦਾ ਨਿਰੰਤਰ ਜੋ ਵਹਾਅ ਚੱਲ ਰਿਹਾ ਕਿ ਹੁਣ ਇਸ ਵੇਲੇ ਸਥਿਤੀ ਬੜੀ ਕੰਟਰੋਲ ਦੇ ਵਿੱਚ ਹੈ, ਪੂਰੀ ਕੰਟਰੋਲ ਦੇ ਵਿੱਚ ਹੈ। ਕਿਸੇ ਵੀ ਅਹ, ਅਫਵਾਹਾਂ ਦੇ ਵਿੱਚ ਆਉਣ ਦੀ ਲੋੜ ਨਹੀਂ।
ਵਾਹਿਗੁਰੂ ਜੀ ਕਾ
ਆ ਮੈਂ ਦੱਸ ਦਵਾਂ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਜੋ ਸਾਡੀ ਜ਼ਿੰਮੇਵਾਰੀ ਲੱਗੀ ਹੈ, ਜੋ ਸਾਨੂੰ ਹੁਕਮ ਹੋਏ ਨੇ ਕਿ ਹੜ੍ਹ ਪੀੜਤਾਂ ਲਈ ਜਿਹੜੀ ਸਾਡੀ ਇੱਕ ਮੁਆਵਜ਼ਾ ਸਕੀਮ ਹੈ, ਉਹਦੇ ਤਹਿਤ ਵੀ ਜਿਹੜਾ ਅਸੀਂ ਜਦੋਂ ਵੀ ਸਾਨੂੰ ਸਰਪੰਚ ਸਾਹਿਬ ਕੋਈ ਦੱਸਣਗੇ, ਕਿਸੇ ਦਾ ਵੀ ਨਾਂ ਪੇਸ਼ ਕਰਨਗੇ, ਅਸੀਂ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸਾਹਿਬ ਤੇ ਆਪਣੇ ਅਥਾਰਟੀ ਦੇ ਸਕੱਤਰ ਸਾਹਿਬ ਸੀਜੇਐਮ ਡਾਕਟਰ ਅਮਨਦੀਪ ਜੀ, ਉਹਨਾਂ ਦੇ ਧਿਆਨ ਵਿੱਚ ਜ਼ਰੂਰ ਲਿਆਵਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਮੁਆਵਜ਼ਾ ਸਕੀਮ ਦੇ ਤਹਿਤ ਜਿਹੜੇ ਵੀ ਤੁਸੀਂ ਸਾਨੂੰ ਕਹੋਗੇ, ਅਸੀਂ ਉਹਨਾਂ ਦੀ ਮਦਦ ਕਰ ਸਕੀਏ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਹੋਰ ਵੀ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਜਦੋਂ ਦਾ ਸ- ਅਸੀਂ ਬਿਪਤਾ 'ਚ ਪਏ ਆ, ਮਹਾਰਾਜ ਨੇ ਐਦਾਂ ਦਾ ਮਤਲਬ ਸੰਜੋਗ ਬਣਾਇਆ ਕਿ ਇੱਥੇ ਕਿਸੇ ਚੀਜ਼ ਦੀ ਸਾਨੂੰ ਕਮੀ ਨਹੀਂ ਰਹੀ। ਲੋਕਾਂ ਨੇ ਭਰਪੂਰ ਸਾਥ ਦਿੱਤਾ। ਹੁਣ ਵੀ ਤੁਸੀਂ ਦੇਖ ਸਕਦੇ ਹੋ ਕਿ ਦੂਰੋਂ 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 ਇੱਥੇ ਆ ਕੇ ਲੋਕਾਂ ਨੇ ਮਤਲਬ ਦਿਨ ਰਾਤ ਇੱਕ ਕਰਕੇ ਇੰਨੀ ਮਿਹਨਤ ਕੀਤੀ, ਇੰਨੀਆਂ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਟਰਾਲੀਆਂ ਮਿੱਟੀ ਦੀਆਂ, ਬੋਰਿਆਂ ਦੀਆਂ ਤੇ ਹੋਰ ਵੀ ਲੰਗਰਾਂ ਦਾ ਟੁੱਟ ਲੰਗਰ ਵਰਤ ਰਹੇ ਨੇ ਜੀ। ਪਤਾ ਨਹੀਂ ਲੱਗਦਾ ਸਾਨੂੰ ਕਿੱਧਰੋਂ ਕਿੱਧਰੋਂ ਲੰਗਰ ਆ ਰਿਹਾ, ਕੀ ਕੀ ਹੋ ਰਿਹਾ ਹੈ। ਤੇ ਚਲੋ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇਸ ਚੀਜ਼ ਤੇ ਸਥਿਤੀ ਤੇ ਕਾਬੂ ਪਾਇਆ ਹੈ। ਇਸ ਲਈ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਆ ਮੈਂ ਦੱਸ ਦਵਾਂ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਵੱਲੋਂ ਜੋ ਸਾਡੀ ਜ਼ਿੰਮੇਵਾਰੀ ਲੱਗੀ ਹੈ, ਜੋ ਸਾਨੂੰ ਹੁਕਮ ਹੋਏ ਨੇ ਕਿ ਹੜ੍ਹ ਪੀੜਤਾਂ ਲਈ ਜਿਹੜੀ ਸਾਡੀ ਇੱਕ ਮੁਆਵਜ਼ਾ ਸਕੀਮ ਹੈ, ਉਹਦੇ ਤਹਿਤ ਵੀ ਜਿਹੜਾ ਅਸੀਂ ਜਦੋਂ ਵੀ ਸਾਨੂੰ ਸਰਪੰਚ ਸਾਹਿਬ ਕੋਈ ਦੱਸਣਗੇ, ਕਿਸੇ ਦਾ ਵੀ ਨਾਂ ਪੇਸ਼ ਕਰਨਗੇ, ਅਸੀਂ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸਾਹਿਬ ਤੇ ਆਪਣੇ ਅਥਾਰਟੀ ਦੇ ਸਕੱਤਰ ਸਾਹਿਬ ਸੀਜੇਐਮ ਡਾਕਟਰ ਅਮਨਦੀਪ ਜੀ, ਉਹਨਾਂ ਦੇ ਧਿਆਨ ਵਿੱਚ ਜ਼ਰੂਰ ਲਿਆਵਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਉਸ ਮੁਆਵਜ਼ਾ ਸਕੀਮ ਦੇ ਤਹਿਤ ਜਿਹੜੇ ਵੀ ਤੁਸੀਂ ਸਾਨੂੰ ਕਹੋਗੇ, ਅਸੀਂ ਉਹਨਾਂ ਦੀ ਮਦਦ ਕਰ ਸਕੀਏ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।